ਭਾਜੀ ਅੱਜ ਨਾ ਇਹ ਪੰਜਾਬ ਪੁਲਿਸ ਵੱਲੋਂ ਵੇਖਿਆ ਗਿਆ ਜੀ ਇਹਨਾਂ ਨੇ ਆਪ ਸਰਕਾਰੀ ਵਰਦੀਆਂ ਦੇ ਵਿੱਚ ਹੀ ਇਹ ਜਿਹੜੇ ਟੋਏ ਪੂਰੇ ਨੇ ਆਪਣੇ ਹੱਥੀਂ ਕੇਰੀ ਭਾਈ ਉਹਦੇ ਵਿੱਚ ਇੱਥੋਂ ਬਹੁਤ ਬੁਰਾ ਹਾਲ ਸੀ ਜਨਤਾ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀ ਸੀ ਦੋ ਵਾਰੀ ਤੇ ਮੇਰੀ ਆਪਣੀ ਗੱਡੀ ਇੱਥੇ ਵੱਜ ਲੰਗੀ ਸੀ ਮਤਲਬ ਟੋਏ ਦੇ ਵਿੱਚ ਲੰਘਦੇ ਆ ਮੋਟਰਸਾਈਕਲ ਸਾਈਕਲਾਂ ਵਾਲੇ ਆ ਜਿਹੜੇ ਬੈਟਰੀ ਵਾਲੇ ਰਕਸ਼ੇ ਚੱਲਦੇ ਨੇ ਦੇਖਦਾ ਦੇਖਦਾ ਐਕਸੀਡੈਂਟ ਹੋ ਜਾਂਦਾ ਇਸ ਕਰਕੇ ਪੰਜਾਬ ਪੁਲਿਸ ਨੇ ਅੱਜ ਬਹੁਤ ਵਧੀਆ ਕੰਮ ਜਿਹੜਾ ਐ ਇੱਥੇ ਕੀਤਾ ਅੰਮ੍ਰਿਤਸਰ ਗੁਰੂ ਕੀ ਨਗਰੀ ਦੇ ਵਿੱਚ ਅੱਜ ਬਹੁਤ ਸਾਰੇ ਸ਼ਰਧਾਲੂ ਜਿਹੜੇ ਆ ਦਰਸ਼ਨਾਂ ਵਾਸਤੇ ਆਏ ਸੀ ਉਸੇ ਕਰਕੇ ਬਹੁਤ ਸਾਰਾ ਟ੍ਰੈਫਿਕ ਸੀ ਤੇ بارش ਪੈ ਰਹੀ ਸੀ ਜੋ ਲੋਕ ਉੱਥੇ ਜਿਹੜਾ ਟੋਇਆਂ ਕਰਕੇ ਟ੍ਰੈਫਿਕ ਜਿਹੜੀ ਆ ਉਹ ਜਾਮ ਹੁੰਦੀ ਸੀ ਜਿਸ ਬੰਦੀ ਲੋਕ ਜਿਹੜੇ ਆ ਵੱਖ-ਵੱਖ ਕੰਪਲੇਨ ਸਾਡਾ ਕੰਪਲੇਨ ਨੰਬਰ ਤੇਤੇ ਭਾਰੇ ਸੀ ਜੋ ਮਾਨ ਜੋ ਕਮਿਸ਼ਨਰ ਸਾਹਿਬ ਸਰ ਗੁਰਪ੍ਰੀਤ ਪੁੱਲਰ ਜੀ ਵੱਲੋਂ ਡੈਕਸ਼ਨ ਸੀ ਕੋਈ ਵੀ ਜਾਮ ਨਹੀਂ ਲੱਗਣ ਦੇਣਾ ਲੋਕਾਂ ਨੂੰ ਕੋਈ ਸ਼ਬਦਾ ਜਿਹੜੀ ਨਾ ਹੋਵੇ ਲੋਕਾਂ ਦੀ ਜਾ ਕੇ ਹੈਲਪ ਕਰੋ ਜੋ ਮੌਕੇ ਤੇ ਜਾ ਕੇ ਦੇਖਿਆ ਸਾਡੇ ਵੱਲੋਂ ਹਾਈਵੇ ਦੇ ਦੇ ਮਿਸਟਰ ਅਫਜ਼ਲ ਨੇ ਨੈਸ਼ਨਲ ਹਾਈਵੇ ਅਥਾਰਟੀ ਸੈਂਟਰਲ ਡਿਪਾਰਟਮੈਂਟ ਦੇ ਉਹਨਾਂ ਦੇ ਨਾਲ ਟਰਾਈਪ ਕੀਤਾ ਗਿਆ ਉਹਨਾਂ ਨੂੰ ਕਹਾਂ ਕਿ ठेकेदार ਨੂੰ ਜਿਹੜਾ ਉਹਨੂੰ ਕੋਟ ਟੋਏ ਫਰੀ ਕਰ ਲੇਕਿਨ ਬਾਰ ਬਾਰ ਕਹਿੰਦੇ ਉਹਦੇ ਉਹਨਾਂ ਦੇ ठेकेदार ਜਿਹੜਾ ਉੱਥੇ ਮੌਕੇ ਤੇ ਨਹੀਂ ਆਇਆ ਜੋ ਲੋਕਾਂ ਦੀ ਸ਼ਿਕਾਇਤ ਨੂੰ ਲੋਕਾਂ ਦੇ ਦੇਖ ਕੇ ਕਿ ਜਾਨ ਦੇ ਵਿੱਚ ਪਰੇਸ਼ਾਨ ਹੋ ਰਹੇ ਨੇ ਲੋਕ بارش ਦੇ ਵਿੱਚ ਤੇ ਫਿਰ ਸਾਡੇ ਕਰਮਚਾਰੀ ਜਿਹੜੇ ਆ ਉਹਨਾਂ ਨੇ ਆਪ ਹੀ ਉੱਥੇ ਜਾ ਕੇ ਇਹਦਾ ਟੋਏ ਦੇ ਤੇ ਲਿਆ ਕੇ ਕੇਰੀ ਆਪ ਟੋਇਆਂ ਦੇ ਵਿੱਚ ਪਾ ਕੇ ਤੇ ਰਸਤੇ ਨੂੰ ਪਧਰਾ ਕਰਕੇ ਤੇ ਟ੍ਰੈਫਿਕ ਨੂੰ ਜਿਹੜਾ ਰੈਗੂਲੇਟ ਕੀਤਾ ਤਾਂ ਜੋ ਹੁਣ ਠੀਕ ਜਿਹੜੀ ਟ੍ਰੈਫਿਕ ਆ ਉਹ ਜਾਮ ਜਿਹੜਾ ਬਿਲਕੁਲ ਕਲੀਅਰ ਹੋ ਗਿਆ ਹੁਣ ਟ੍ਰੈਫਿਕ ਜਿਹੜੀ ਚੱਲ ਰਹੀ ਹੈ ਤਾਂ ਲੱਗਦਾ ਜੀ ਜਿਹੜਾ ਜਾਮ ਲੱਗ ਰਿਹਾ ਸੀ ਟੋਏਆਂ ਕਰਕੇ ਲੱਗ ਰਿਹਾ ਸੀ ਬਿਲਕੁਲ ਜੀ ਟੋਏ ਨੇ ਕਾਫੀ ਢੂੰਗੇ ਉਹ ਟੋਏ ਜਿਹੜੀ ਜਿਹੜਾ ਪੁਲ ਬਣ ਰਿਹਾ ਉਹਦੇ ਨਾਲ ਜਿਹੜੀ ਆ ਠੇਕੇਦਾਰ ਨੇ ਜਿਹੜੀ ਰੋਡ ਬਣਾਉਣੀ ਸੀ ਉਹ ਰੋਡ ਜਿਹੜੀ ਆ ਉਹ ਪ੍ਰੋਪਰ ਨਹੀਂ ਬਣਾਈ ਉਹ ਰੋਡ ਦੇ ਵਿੱਚ ਬਹੁਤ ਢੂੰਗੇ ਟੋਏ ਨੇ ਜਿਸ ਵਜ੍ਹਾ ਕਰਕੇ ਜਿਹੜਾ ਇਹਦਾ ਜਾਮ ਲੱਗਦਾ ਉਹ ਕਦੇ ਹਾਸੇ ਬਹੁਤ ਵਾਪਰਦੇ ਸੀ ਉਹਦੀ ਸ਼ਿਕ ਦੇ ਜਿਹੜੇ ਇਸ ਦੇ ਬਾਰੇ ਵਿੱਚ ਕਾਫੀ ਸ਼ਿਕਾਇਤਾਂ ਆ ਰਹੀਆਂ ਹਨ ਜੋ ਕਮਿਸ਼ਨਰ ਸਾਹਿਬ ਨੂੰ ਆ ਰਹੀਆਂ ਸੀ ਸਾਡੇ ਫੋਨ ਦੇ ਉੱਤੇ ਵੀ ਆ ਰਹੀਆਂ ਸੀ ਜੋ ਵਾਰ-ਵਾਰ ਲੋਕ ਜਿਹੜੇ ਆ ਕਰੇ ਸੀ ਜੋ ਸਾਹਿਬ ਅਦਰੋਂ ਕਮਿਸ਼ਨ ਸਾਹਿਬ ਨੂੰ ਟੈਕਸ਼ਨ ਸੀ ਕੇ ਮੌਕੇ ਤੇ ਜਾਓ ਤੇ ਨਾਲ ਇਹਨੂੰ ਇਹਦਾ ਹਲ ਕਰਾ ਕੇ ਆਓ ਤੇ ਮੌਕੇ ਤੇ ਜਾ ਕੇ ਸਾਡੇ ਕਰਮਚਾਰੀਆਂ ਨੇ ਬਹੁਤ ਜਿਹੜਾ ਵਾ ਸ਼ਲਾਗਾ ਜੋ ਕੰਮ ਕੀਤਾ ਜੋ ਆਬ ਯੂਨੀਫਾਰਮ ਦੇ ਵਿੱਚ ਹੋ ਕੇ ਸਾਰੇ ਟੋਏਾਂ ਦੇ ਚਾਬ ਰੋੜੀ ਪਾ ਕੇ ਪਧਰਾ ਕਰਕੇ ਲੋਕਾਂ ਦਾ ਜਿਹੜਾ ਰਸਤਾ ਸਾਫ ਕੀਤਾ